Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਪਕੌੜੇ। ਪਕੌੜੇ ਬਣਾਵਾਂਗੇ ਆਪਾਂ ਗੋਭੀ ਦੇ, ਬਿਲਕੁਲ ਹਲਵਾਈ ਸਟਾਈਲ ਆਪਾਂ ਪਕੌੜੇ ਜਿਹੜੇ ਕ੍ਰਿਸਪੀ ਤੇ ਕਰਾਰੇ ਪਕੌੜੇ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਇਹਨਾਂ ਨੂੰ ਬਣਾਉਣ ਵਾਸਤੇ ਆਪਾਂ ਇੱਥੇ ਇੱਕ ਫੁੱਲ ਗੋਭੀ ਦਾ ਲੈ ਲਿਆ, ਇੱਕ ਕਿਲੋ ਗੋਭੀ ਹੈ। ਤੇ ਇਹਨੂੰ ਸਭ ਤੋਂ ਪਹਿਲਾਂ ਆਪਾਂ ਕਰ ਲੈਂਦੇ ਹਾਂ ਜੀ ਕਟਿੰਗ। ਗੋਭੀ ਦੇ ਜਿਹੜੇ ਟੰਡਲ ਆ ਇਹਨਾਂ ਨੂੰ ਆਪਾਂ ਉਤਾਰ ਦਾਂਗੇ। ਤੇ ਗੋਭੀ ਦੀ ਆਪਾਂ ਜਿਹੜੇ ਕੂਲੇ ਕੂਲੇ ਫੁੱਲ ਨੇ ਇਹਨਾਂ ਦੇ ਆਪਾਂ ਸਾਰਿਆਂ ਦੀ ਕਟਿੰਗ ਕਰ ਲੈਂਦੇ ਆ। ਇਸ ਤਰ੍ਹਾਂ ਆਪਾਂ ਫੁੱਲ ਜਿਹੜੇ ਕੱਟ ਕੇ ਤੇ ਕੱਢ ਲਾਂਗੇ ਇਸ ਤਰ੍ਹਾਂ। ਫੁੱਲ ਆਪਾਂ ਸਾਰੇ ਕੱਟ ਲਏ ਨੇ ਤੇ ਹੁਣ ਆਪਾਂ ਇਹਨੂੰ ਸੈਂਟਰ 'ਚੋਂ ਇਸ ਤਰ੍ਹਾਂ ਕੱਟ ਮਾਰ ਕੇ ਤੇ ਜਿਹੜੇ ਵੱਡੇ ਪੀਸ ਹੋਣਗੇ ਉਹਨਾਂ ਦੇ ਆਪਾਂ ਦੋ ਦੋ ਪੀਸ ਕਰ ਲਾਂਗੇ। ਇਸ ਤਰ੍ਹਾਂ ਦੇ ਪੀਸ ਆਪਾਂ ਕੱਟ ਕੇ ਤੇ ਤਿਆਰ ਕਰ ਲੈਂਦੇ ਆ। ਤੇ ਸਾਰੀ ਗੋਭੀ ਦੀ ਆਪਾਂ ਕਟਿੰਗ ਕਰ ਲਈ ਹੈ ਤੇ ਹੁਣ ਗੋਭੀ ਨੂੰ ਕੱਟ ਕੇ ਚੰਗੀ ਤਰ੍ਹਾਂ ਤੇ ਆਪਾਂ ਧੋ ਲੈਂਦੇ ਆ। ਗੋਭੀ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਪਾਣੀ ਨਾਲ ਧੋ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜਾ ਜਿਹਾ ਲੂਣ ਪਾ ਦਾਂਗੇ ਤੇ ਥੋੜੀ ਜਿਹੀ ਪਾ ਦਾਂਗੇ ਲਾਲ ਪੀਸੀ ਮਿਰਚ ਤੇ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਜੀ ਆਪਾਂ ਹਲਦੀ। ਤੇ ਹੁਣ ਇਹਨਾਂ ਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਆਪਾਂ ਪੰਜ ਮਿੰਟ ਰੱਖ ਦਾਂਗੇ। ਗੋਭੀ ਦੇ ਵਿੱਚ ਲੂਣ ਮਿਰਚ ਲਾ ਕੇ ਰੱਖਣ ਦੇ ਨਾਲ ਪਕੌੜੇ ਜਿਹੜੇ ਅੰਦਰ ਤੱਕ ਲੂਣ ਵਾਲੇ ਹੋ ਜਾਂਦੇ ਨੇ ਤੇ ਲੂਣ ਆ ਜਿਹੜਾ ਪਕੌੜਿਆਂ ਵਿੱਚ ਵਧੀਆ ਰਚ ਜਾਂਦਾ। ਤੇ ਗੋਭੀ ਦੇ ਗੋਭੀ ਨੂੰ ਆਪਾਂ ਰੱਖਦੇ ਹਾਂ ਜੀ ਇੱਕ ਸਾਈਡ ਤੇ ਪੰਜ ਮਿੰਟ ਵਾਸਤੇ ਤੇ ਉਨੀ ਦੇਰ ਆਪਾਂ ਕਰ ਲੈਂਦੇ ਹਾਂ ਜੀ ਤਿਆਰੀ ਵੇਸਣ ਦੀ। ਥੋੜਾ ਜਿਹਾ ਵੇਸਣ ਲੈ ਲਾਂਗੇ ਪਕੌੜਿਆਂ 'ਚ ਜਿੰਨਾ ਕੁ ਸਾਨੂੰ ਲੋੜ ਆ ਉਹਦੇ ਹਿਸਾਬ ਨਾਲ ਪਾ ਲਾਂਗੇ ਆਪਾਂ ਵੇਸਣ। ਤੇ ਇੱਕ ਚਮਚਾ ਪਾਵਾਂਗੇ ਜੀ ਆਪਾਂ ਆਮਚੂਰ ਪਾਊਡਰ ਦਾ। ਤੁਸੀਂ ਇੱਥੇ ਸਾਬਤ ਅਨਾਰਦਾਨਾ ਵੀ ਪਾ ਸਕਦੇ ਹੋ। ਤੇ ਆਮਚੂਰ ਪਾ ਦਾਂਗੇ ਤੇ ਨਾਲ ਹੀ ਹੁਣ ਆਪਾਂ ਇੱਕ ਚਮਚ ਲੈ ਲਿਆ ਜੀ ਵੱਡਾ ਸਾਬਤ ਧਨੀਆ। ਪਕੌੜਿਆਂ ਦੇ ਵਿੱਚ ਧਨੀਏ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ। ਤੇ ਇੱਕ ਚਮਚ ਹੀ ਆਪਾਂ ਲੈ ਲਿਆ ਜੀ ਅਜਵਾਇਣ ਦਾ, ਇਹਨੂੰ ਵੀ ਆਪਾਂ ਹੱਥ ਨਾਲ ਮਸਲ ਕੇ ਪਾ ਦਾਂਗੇ। ਤੇ ਨਾਲ ਹੀ ਪਾ ਦਾਂਗੇ ਜੀ ਹਰਾ ਧਨੀਆ ਤੇ ਥੋੜੇ ਜਿਹੇ ਪਾ ਦਾਂਗੇ ਆਪਾਂ ਮਸਾਲੇ। ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਜੀ ਅੱਧਾ ਚਮਚ ਆਪਾਂ ਪਾ ਦਾਂਗੇ ਲੂਣ ਦਾ, ਕਿਉਂਕਿ ਆਪਾਂ ਗੋਭੀ ਨੂੰ ਵੀ ਲੂਣ ਲਾ ਕੇ ਰੱਖਿਆ ਉਹਦੇ ਹਿਸਾਬ ਨਾਲ ਪਾ ਲਾਂਗੇ। ਤੇ ਥੋੜੀ ਜਿਹੀ ਪਾ ਲਾਂਗੇ ਲਾਲ ਮਿਰਚ ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਆਪਾਂ ਹਲਦੀ ਦਾ, ਤੇ ਥੋੜਾ ਥੋੜਾ ਪਾਣੀ ਪਾ ਕੇ ਤੇ ਇਹਨੂੰ ਆਪਾਂ ਕਰ ਲਾਂਗੇ ਜੀ ਘੋਲ ਨੂੰ ਤਿਆਰ। ਤੇ ਲਓ ਜੀ, ਬੈਟਰ ਵੀ ਆਪਾਂ ਕਰ ਲਿਆ ਬਿਲਕੁਲ ਤਿਆਰ। ਇਸ ਤਰ੍ਹਾਂ ਦਾ ਬੈਟਰ ਸਾਨੂੰ ਚਾਹੀਦਾ ਪਕੌੜਿਆਂ ਵਾਸਤੇ। ਤੇ ਹੁਣ ਆਪਾਂ ਚੱਲਦੇ ਹਾਂ ਚੁੱਲ੍ਹੇ ਵੱਲ, ਪਕੌੜੇ ਕੱਢਣ ਦੀ ਕਰਦੇ ਹਾਂ ਜੀ ਤਿਆਰੀ। ਜੀ ਤੇਲ ਹੋ ਗਿਆ ਆਪਣਾ ਗਰਮ, ਤੇ ਹੁਣ ਆਪਾਂ ਗੋਭੀ ਨੂੰ ਪਕੌੜਿਆਂ ਬੇਸਣ ਦੇ ਵਿੱਚ ਇਸ ਤਰ੍ਹਾਂ ਡਿਪ ਕਰਕੇ ਤੇ ਪਕੌੜੇ ਕੱਢਣੇ ਸਟਾਰਟ ਕਰਦੇ ਹਾਂ। ਪਕੌੜਿਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਸਾਈਡ ਕਰ ਦਿੰਦੇ ਹਾਂ ਜੀ ਇਹਨਾਂ ਦੀ ਚੇਂਜ। ਤੇ ਤੁਸੀਂ ਦੇਖ ਸਕਦੇ ਹੋ ਪਕੌੜੇ ਆਪਣੇ ਕਿੰਨੇ ਵਧੀਆ ਕ੍ਰਿਸਪੀ ਬਣੇ ਨੇ। ਥੋੜਾ ਜਿਹਾ ਹੋਰ ਲਵਾ ਲੈਂਦੇ ਹਾਂ ਇਹਨਾਂ ਨੂੰ ਸੇਕ। ਚਲੋ ਜੀ, ਪਕੌੜੇ ਆਪਣੇ ਸੇਕ ਚੁੱਕੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਬਹੁਤ ਵਧੀਆ ਪਕੌੜੇ ਬਣੇ ਨੇ। ਚਲੋ ਜੀ, ਸਾਰੇ ਪਕੌੜੇ ਆਪਾਂ ਇਸੇ ਤਰ੍ਹਾਂ ਹੀ ਬਣਾ ਲੈਂਦੇ ਹਾਂ। ਚਲੋ ਜੀ, ਪਕੌੜੇ ਆਪਾਂ ਸਾਰੇ ਬਣਾ ਲਏ ਨੇ। ਲਾਸਟ ਪੂਰ ਸੀਗਾ ਜਿਹੜਾ ਆਪਾਂ ਹੁਣ ਕੜਾਹੀ 'ਚ ਪਾ ਲਿਆ, ਤੇ ਇਹਨਾਂ ਨੂੰ ਸੇਕ ਕੇ ਚੰਗੀ ਤਰ੍ਹਾਂ ਤੇ ਆਪਾਂ ਪਲੇਟ ਸਰਵ ਕਰਦੇ ਹਾਂ। ਚਲੋ ਜੀ, ਪਕੌੜਿਆਂ ਨੂੰ ਆਪਾਂ ਕੱਢ ਲੈਂਦੇ ਹਾਂ, ਪੂਰੀ ਤਰੀਕੇ ਨਾਲ ਫਰਾਈ ਹੋ ਗਏ ਨੇ।
ਚਲੋ ਜੀ, ਗਰਮਾ ਗਰਮ ਗੋਭੀ ਦੇ ਪਕੌੜੇ ਬਣਾ ਕੇ ਖਾਓ, ਚਾਹੇ ਚਟਨੀ ਨਾਲ ਖਾਓ ਤੇ ਚਾਹੇ ਚਾਹ ਨਾਲ ਖਾਓ। ਪਕੌੜੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਤੇ ਕਰਾਰੇ ਲੱਗਦੇ ਨੇ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਚਟਨੀ ਦੀ ਰੈਸਪੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।